ਉਹਨਾਂ ਨੂੰ ਆਪਣਾ ਬਚਪਨ ਯਾਦ ਆਇਆ। ਹਮ ਰੁਲਦੇ ਫਿਰਦੇ ਕੋਈ ਬਾਤ ਨਾ ਪੁੱਛਦਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਐ ਸੱਚੇ ਪਾਤਸ਼ਾਹ, ਮੈਂ ਤੇ ਗਲੀਆਂ ਦੇ ਕੱਖਾਂ ਨਾਲੋਂ ਵੀ ਮਾੜਾ ਸੀ, ਐਡਾ ਦਾ ਲਾਹੀ ਤਖਤ। ਮੇਰੇ ਨਾਨਕ ਸੱਚੇ ਪਾਤਸ਼ਾਹ, ਤੂੰ ਪੀਰਾਂ ਦਾ ਸਰਤਾਜ, ਤੂੰ ਮਾਲਕੀ ਅਰਸ਼ੀ ਤਖਤ ਦਾ, ਤੇਰੇ ਸਿਰ ਤੇ ਰੱਬੀ ਤਾਜ, ਤੇਰੇ ਬੁੱਲੋਂ ਅੰਮ੍ਰਿਤ ਡੁੱਲਦਾ, ਮੱਥਿਓਂ ਡੁੱਲਦਾ ਨੂਰ, ਤੇਰੀ ਰਸਨਾ ਬਾਣੀ ਰੱਬ ਦੀ ਤੇ ਨੈਣਾਂ ਵਿੱਚ ਸਰੂਰ। ਜੇ ਤੂੰ ਨਜ਼ਰ ਕਰੇ ਤਾਂ ਪਾਤਸ਼ਾਹ, ਮੰਗਦਿਓ ਕਰਦਾ ਸ਼ਾਹ, ਲਸ਼ਕਰ ਕੀੜਾ ਥਾਪਦਾ, ਧਰਤੀ ਕਰ ਦਵਾਂ ਸਵਾ। ਜਿਵੇਂ ਗੁਰੂ ਰਾਮਦਾਸ ਜੀ ਮਹਾਰਾਜ ਇਸ ਰੱਬੀ ਤੇ ਲਾਹੀ ਤੱਕ ਤੇ ਬੈਠਣ ਲੱਗੇ, ਜਿਵੇਂ ਉਹਨਾਂ ਨੂੰ ਆਪਣਾ ਬਚਪਨ ਯਾਦ ਆਇਆ। ਸੁਣੋ ਪਿਆਰ ਤੇ ਸਰਕਾਰ ਦੇ ਨਾਲ ਐਉਂ ਬੇਨਤੀ ਕੀਤੀ ਜਾ ਰਹੀ ਹੈ।
ਆਪਣਾ ਤੱਕ ਸਮਾਂ ਆਖਰੀ ਸੰਗਤ ਬੁਲਾਈਏ, ਨਾਨਕ ਤੇ ਅੰਗਦ ਗੁਰ ਜੋ ਰੀਤ ਚਲਾਈਏ। ਬੜੀ ਮਰਿਆਦਾ ਹੱਥੀ ਤੋੜ ਨਿਭਾਈਏ, ਕੋਲ ਬੁਲਾਇਆ ਜਦੋਂ ਪ੍ਰਭੂ ਦੇ ਦਾਸ ਨੂੰ, ਬਖਸ਼ੀ ਗੁਰਗੱਦੀ ਚੌਥੇ ਗੁਰੂ ਰਾਮਦਾਸ ਨੂੰ, ਤੀਜੇ ਗੁਰੂ ਅਮਰਦਾਸ ਜੀ।
ਓਏ ਉਮਰ ਗੁਰਗੱਦੀ ਵੇਲੇ 40ਵੇਂ ਸਾਲ ਦੀ, ਕੁਦਰਤ ਹੈ ਕਿੰਜ ਆਪਣੇ ਰੰਗ ਆਲਾਪ ਦੀ। ਗੁਰਮੁਖ ਹੀ ਕਦਰ ਕਰਦਾ ਗੁਰਮੁਖ ਦੀ ਚਾਲ ਦੀ, ਥਾਪਦਾ ਹੱਥੀ ਆਪਣੇ ਖਾਸਾ ਜੋ ਖਾਸ ਨੂੰ, ਬਖਸ਼ੀ ਗੁਰਗੱਦੀ ਚੌਥੇ ਗੁਰੂ ਰਾਮਦਾਸ ਨੂੰ, ਤੀਜੇ ਗੁਰੂ ਅਮਰਦਾਸ ਜੀ।
ਓ ਰੱਬੀ ਜੋ ਤਖਤ ਮਿਲ ਗਿਆ, ਹੋ ਦੁਨੀਆ ਵਡਿਆਉਂਦੀ ਏ, ਰਾਜਾ ਦੀ ਟੋਲੀ ਜਿਹਨੂੰ ਸੀਸ ਨਿਵਾਉਂਦੀ ਏ, ਨੀਵਿਆਂ ਨੂੰ ਫਲ ਮਿਲਦਾ ਬਾਣੀ ਫਰਮਾਉਂਦੀ ਏ, ਕਰਦੀ ਗੁਰਗੱਦੀ ਏ ਦੁੱਖਾਂ ਦੇ ਨਾਸ ਨੂੰ, ਬਖਸ਼ੀ ਗੁਰਗੱਦੀ ਚੌਥੇ ਗੁਰੂ ਰਾਮਦਾਸ ਨੂੰ, ਤੀਜੇ ਗੁਰੂ ਅਮਰਦਾਸ ਜੀ।
ਓ ਨਕਸ਼ਾ ਲਾਹੌਰ ਦਸਾਵੇ ਅੱਖੀਆਂ ਦੇ ਆਇਆ ਏ, ਬੀਤੇ ਨੂੰ ਕਰ ਕਰ ਚੇਤੇ ਸੀਸਾਂ ਨਵਾਇਆ ਏ। ਤੇਰਾ ਨਾ ਅੰਤ ਦਾਤਿਆ ਕਿਸੇ ਨੇ ਪਾਇਆ ਏ, ਕਰਦੀ ਗੁਰਗੱਦੀ ਏ ਦੁੱਖਾਂ ਦੇ ਨਾਸ ਨੂੰ, ਬਖਸ਼ੀ ਗੁਰਗੱਦੀ ਚੌਥੇ ਗੁਰੂ ਰਾਮਦਾਸ ਨੂੰ, ਤੀਜੇ ਗੁਰੂ ਅਮਰਦਾਸ ਜੀ।
ਓ ਮਾਂ ਵੀ ਖੋਲੀ ਰੱਬ ਨੇ ਉਮਰ ਨਿਆਣੀ ਸੀ, ਬਾਪ ਦੀ ਝੋਲੀ ਦੀ ਨਿੱਘ ਥੋੜਾ ਚਿਰ ਮਾਣੀ ਸੀ। ਜ਼ਿੰਦਗੀ ਦੀ ਫੇਰ ਉਲਝ ਗਈ ਸੁਲਝੀ ਜੋ ਤਾਣੀ ਸੀ। ਦੁੱਖਾਂ ਨੇ ਆਣ ਘੇਰਿਆ ਇੱਕ ਇੱਕ ਸਵਾਸ ਨੂੰ, ਬਖਸ਼ੀ ਗੁਰਗੱਦੀ ਚੌਥੇ ਗੁਰੂ ਰਾਮਦਾਸ ਨੂੰ, ਤੀਜੇ ਗੁਰੂ ਅਮਰਦਾਸ ਜੀ।
ਓ ਬੀਤੇ ਦੀਆਂ ਯਾਦਾਂ ਅੱਜ ਅਚਨਚੇਤ ਅਜ ਆਈਆਂ ਨੇ, ਵੈਰਾਗ ਵਿੱਚ ਉਦੋਂ ਅੱਖੀਆਂ ਭਰ ਆਈਆਂ ਨੇ। ਨਾਨੀ ਨੇ ਕਰੀਆਂ ਸਦਰਾਂ ਦੂਣਾ ਸਵਾਈਆਂ ਨੇ, ਚਾਰ ਚੰਨ ਲਾਉਣੇ ਜੀਵਾ ਜੀਵਨ ਬਿਆਸ ਨੂੰ, ਬਖਸ਼ੀ ਗੁਰਗੱਦੀ ਚੌਥੇ ਗੁਰੂ ਰਾਮਦਾਸ ਨੂੰ, ਤੀਜੇ ਗੁਰ ਅਮਰਦਾਸ ਜੀ।
ਓ ਪਰੇ ਦੀਵਾਨ ਚ ਚੌਂਕੀ ਉੱਪਰ ਬਿਠਾਇਆ ਸੀ, ਫੇਰ ਗੁਰੂ ਅਮਰਦਾਸ ਜੀ ਸੀਸ ਨਵਾਇਆ ਸੀ। ਵਾਰਸ ਗੁਰਗੱਦੀ ਦਾ ਫੇਰ ਹੱਥੀ ਬਣਾਇਆ ਸੀ। ਭੁੱਲੀ ਨਾ ਯਾਦ ਫੇਰ ਵੀ ਭੋਗੇ ਪ੍ਰਵਾਸ ਨੂੰ, ਬਖਸ਼ੀ ਗੁਰਗੱਦੀ ਚੌਥੇ ਗੁਰੂ ਰਾਮਦਾਸ ਨੂੰ, ਤੀਜੇ ਗੁਰੂ ਅਮਰਦਾਸ ਜੀ।
ਓ ਠੱਟੇ ਦੇ ਲੋਕਾਂ ਨੇ ਫਿਰ ਸੀਸ ਨਵਾਇਆ ਏ, ਮੋਮੀ ਤੋਂ ਉਹਨਾਂ ਸਭਨਾ ਸੱਚ ਲਖਵਾਇਆ ਏ। ਰਾਮੇ ਅਵਤਾਰ ਰਲ ਕੇ ਸੰਗਤਾਂ ਵਿੱਚ ਗਾਇਆ ਏ, ਕਰਦੀ ਗੁਰਗੱਦੀ ਇਹ ਦੁੱਖਾਂ ਦੇ ਨਾਸ ਨੂੰ, ਬਖਸ਼ੀ ਗੁਰਗੱਦੀ ਚੌਥੇ ਗੁਰੂ ਰਾਮਦਾਸ ਨੂੰ, ਤੀਜੇ ਗੁਰੂ ਅਮਰਦਾਸ ਜੀ।
ਤੀਜੇ ਗੁਰੂ ਅਮਰਦਾਸ ਜੀ।